ਸਵਾਗਤ ਹੈ ਜੀ HOSHIARPUR NEWS ਦੇ ਫੇਸਬੁੱਕ ਪੇਜ ਤੇ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡਾ ਦੋਸਤ ਚੇਤਨ ਕਸ਼ਯਪ। ਤਾਂ ਬੀਤੇ ਕੱਲ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਉੜਮੁੜ ਅਧੀਨ ਆਉਂਦੇ ਪਿੰਡ ਵੱਡੀ ਮਿਆਣੀ ਦੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਇਸ ਗੋਲੀਬਾਰੀ ਦੀ ਘਟਨਾ ਦੇ ਵਿੱਚ ਇੱਕ ਵਿਅਕਤੀ ਜਿਸ ਦਾ ਨਾਮ ਬਲਵਿੰਦਰ ਸਿੰਘ ਸੀ, ਉਸ ਦੀ ਗੋਲੀਆਂ ਮਾਰ ਕੇ ਜਿਹੜੀ ਉਹ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਤੇ ਇਸ ਹਾਦਸੇ ਦੇ ਵਿੱਚ, ਇਸ ਘਟਨਾ ਦੇ ਵਿੱਚ ਇੱਕ ਹੋਰ ਵਿਅਕਤੀ ਲਖਵਿੰਦਰ ਸਿੰਘ ਨਾਮਕ ਹੈ ਜਿਹੜਾ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ ਤੇ ਦੱਸਿਆ ਜਾ ਰਿਹਾ ਸੀ ਕਿ ਉਸ ਤੇ ਵੀ ਇੱਕ ਗੋਲੀ ਲੱਗੀ ਹੈ, ਜੋ ਗੋਲੀ ਉਸ ਦੇ ਮੋਢੇ ਦੇ ਵਿੱਚੋਂ ਆਰ-ਪਾਰ ਹੋਈ ਹੈ। ਤੇ ਉਸ ਦੀ ਸਭ ਤੋਂ ਪਹਿਲਾਂ ਉਸ ਨੂੰ ਜਿਹੜਾ ਟਾਂਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਤਾਂ ਉੱਥੋਂ ਫਿਰ ਹਾਲਤ ਨੂੰ ਜਿਹੜਾ ਥੋੜਾ ਗੰਭੀਰ ਵੇਖਦਿਆਂ ਹੋਇਆਂ ਕਿਸੇ ਹੋਰ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ ਗਿਆ ਸੀ। ਤੇ ਹੁਣ ਇਸ ਮਾਮਲੇ ਦੇ ਨਾਲ ਜੁੜੀ ਹੋਈ ਇੱਕ ਜਿਹੜੀ ਤਾਜ਼ਾ ਅਪਡੇਟ ਸਾਹਮਣੇ ਆ ਰਹੀ ਹੈ, ਹਾਲਾਂਕਿ ਕਾਫੀ ਸਮਾਂ ਹੋ ਗਿਆ, 3 ਤੋਂ 4 ਘੰਟੇ ਹੋ ਗਿਆ ਇਹ ਮੈਟਰ ਆ ਜਿਹੜਾ ਸਾਹਮਣੇ ਆਇਆ, ਤਾਂ ਅਸੀਂ ਕਿਸੇ ਖਬਰ ਦੇ ਵਿੱਚ ਵਿਅਸਤ ਹੋਣ ਕਰਕੇ ਥੋੜਾ ਤੁਹਾਡੇ ਨਾਲ ਲੇਟ ਜਾਣਕਾਰੀ ਸਾਂਝੀ ਕਰ ਰਹੇ ਹਾਂ, ਉਹਦੇ ਲਈ ਮੁਆਫੀ ਵੀ ਮੰਗਦੇ ਹਾਂ। ਤੇ ਹੁਣ ਇਸ ਜਿਹੜੀ ਕਤਲ ਦੀ ਜ਼ਿੰਮੇਵਾਰੀ ਹੈ ਉਹ Jashal Chambal ਤੇ Gurlal Rudiana ਗਰੁੱਪ ਦੱਸਿਆ ਜਾ ਰਿਹਾ ਹੈ ਕੋਈ, ਤਾਂ ਉਹਨਾਂ ਵੱਲੋਂ ਇਸ ਦੀ ਜਿਹੜੀ ਉਹ ਜ਼ਿੰਮੇਵਾਰੀ ਲਈ ਗਈ ਹੈ। ਤਾਂ ਇਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਬਕਾਇਦਾ ਇੱਕ ਪੋਸਟ ਹੈ ਜਿਹੜੀ ਉਹ ਇੱਕ ਸਾਂਝੀ ਕੀਤੀ ਗਈ ਹੈ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ, ਜਿਸ ਦੇ ਵਿੱਚ ਉਹ ਲਿਖਦੇ ਨੇ, ਜੋ ਮੈਂ ਪੋਸਟ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦਾ। ਤਾਂ ਜਿਸ ਦੇ ਵਿੱਚ ਉਹ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਮਿਆਣੀ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਬਲਵਿੰਦਰ ਸਿੰਘ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ Jashal Chambal ਅਤੇ ਮੇਰਾ ਨਿੱਕਾ ਭਰਾ ਗੁਰਲਾਲ ਰੁਧਿਆਣਾ ਲੈਂਦੇ ਹਾਂ। ਤੇ ਇਸਨੇ ਸਾਡੇ ਭਰਾਵਾਂ ਦਾ ਨੁਕਸਾਨ ਕਰਾਇਆ ਸੀ, ਨਾਲੇ ਪੁਲਿਸ ਨੂੰ ਬੰਦੇ ਫੜਾਉਂਦਾ ਸੀ। ਜਿਹੜਾ ਸਾਡੇ ਐਂਟੀਆਂ ਦੇ ਨਾਲ ਵਰਤੂਗਾ ਉਹਨਾਂ ਦਾ ਸੇਮ ਰਿਜ਼ਲਟ ਇਹੋ ਹੋਵੇਗਾ। ਤੇ ਅਖੀਰ ਦੇ ਵਿੱਚ ਉਹ ਲਿਖਦੇ ਨੇ wait and watch, wait and watch, ਤੇ ਨਾਲ ਆਪਣੀਆਂ ਆਈਡੀਆਂ ਜਿਹੜੀਆਂ ਉਹ ਮੈਂਸ਼ਨ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ, #JassalChambalGroup, Gurlal Rudiana group. ਤਾਂ ਬੀਤੇ ਕੱਲ ਪਿੰਡ ਵੱਡੀ ਮਿਆਣੀ ਦੇ ਵਿੱਚ ਇਹ ਜਿਹੜੀ ਇਹ ਘਟਨਾ ਵਾਪਰੀ ਸੀ ਤੇ ਉਸ ਵਕਤ ਇਹ ਘਟਨਾ ਵਾਪਰਦੀ ਹੈ ਜਦੋਂ ਬਲਵਿੰਦਰ ਸਿੰਘ ਅਤੇ ਲਖਵਿੰਦਰ ਸਿੰਘ ਨਾਮਕ ਦੋ ਵਿਅਕਤੀ ਜੋ ਕਿ ਪਿੰਡ ਵੱਡੀ ਮਿਆਣੀ ਦੇ ਹੀ ਵਸਨੀਕ ਦੱਸੇ ਜਾਂਦੇ ਨੇ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਬਲਵਿੰਦਰ ਸਿੰਘ ਹੈ ਉਹ ਆਮ ਆਦਮੀ ਪਾਰਟੀ ਦਾ ਆਗੂ ਹੈ। ਤਾਂ ਉਹ ਉਸ ਵਕਤ ਉਹਨਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਜਦੋਂ ਉਹ ਦੋਵੇਂ ਦੁਕਾਨ ਤੇ ਬੈਠੇ ਹੁੰਦੇ ਨੇ, ਤਾਂ ਬਲਵਿੰਦਰ ਸਿੰਘ ਦੀ ਜਿਹੜੀ ਉਹ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਲਖਵਿੰਦਰ ਸਿੰਘ ਇਸ ਹਮਲੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦਾ ਹੈ। ਤਾਂ ਅੱਜ ਇਸ ਗਰੁੱਪ ਦੀ ਜ਼ਿੰਮੇਵਾਰੀ, ਅੱਜ ਇਹ ਜੋ ਪੋਸਟ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਵੈਸੇ ਤਾਂ ਇਹ ਪੋਸਟ ਜਿਹੜੀ ਮੈਨੂੰ ਉਹ ਜਾਪ ਰਹੀ ਹੈ, ਮੈਨੂੰ ਲੱਗਦਾ ਕਿ ਕੱਲ ਦੀ ਉਹਨਾਂ ਵੱਲੋਂ ਵਾਇਰਲ ਕਰ ਦਿੱਤੀ ਗਈ ਹੈ, ਜਿਵੇਂ ਕਿ ਉਹਨਾਂ ਵੱਲੋਂ ਸ਼ਬਦਾਵਲੀ ਵਰਤੀ ਗਈ ਹੈ, ਅੱਜ ਜੋ ਪਿੰਡ ਮਿਆਣੀ ਦੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਦਾ ਕਤਲ ਹੋਇਆ, ਸਾਡੇ ਵੱਲੋਂ ਕੀਤਾ ਗਿਆ। ਪਰੰਤੂ ਵੱਡਾ ਸਵਾਲ ਇਹ ਹੈ ਕਿ ਕਾਨੂੰਨ ਵਿਵਸਥਾ ਅੱਜ ਕਿੱਥੇ ਹੈ? ਕਾਨੂੰਨ ਵਿਵਸਥਾ ਦਾ ਕਿੰਨਾ ਕੁ ਸ਼ਰਾਰਤੀ ਅਨਸਰਾਂ ਦੇ ਵਿੱਚ, ਗੁੰਡਾ ਅਨਸਰਾਂ ਦੇ ਵਿੱਚ ਉਹ ਜਿਹੜਾ ਡਰ ਰਹਿ ਗਿਆ ਹੈ? ਸ਼ਰੇਆਮ ਕਤਲ ਕਰਕੇ ਸ਼ਰੇਆਮ ਜ਼ਿੰਮੇਵਾਰੀਆਂ ਜਿਹੜੀਆਂ ਉਹ ਲਈਆਂ ਜਾ ਰਹੀਆਂ ਨੇ ਤੇ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਉਹ ਅੱਜ ਦੇ ਸਮੇਂ ਦੀ ਮੈਂ ਜੇਕਰ ਗੱਲ ਕਰਾਂ, ਮੌਜੂਦਾ ਸਮੇਂ ਦੀ ਗੱਲ ਕਰਾਂ, ਤਾਂ ਮੈਨੂੰ ਇੰਜ ਜਾਪਦਾ ਹੈ ਕਿ ਉਹ ਪੰਜਾਬ ਭਰ ਦੇ ਵਿੱਚ ਇੱਕ ਆਮ ਜਿਹਾ ਵਰਤਾਰਾ ਜਿਹੜਾ ਉਹ ਬਣ ਕੇ ਰਹਿ ਗਿਆ। ਸੋ ਦੂਜੇ ਪਾਸੇ ਜੇਕਰ ਆਪਾਂ ਪੁਲਿਸ ਅਧਿਕਾਰੀਆਂ ਦੀ, ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੁਲਿਸ ਅਧਿਕਾਰੀਆਂ ਦਾ ਵੀ ਕਹਿਣਾ ਕਿ ਪੁਲਿਸ ਦੇ ਹੱਥ ਕੁਝ ਪਹਿਲੂ ਹੈ, ਕੁਝ ਸਬੂਤ ਲੱਗੇ ਨੇ ਜਿਨ੍ਹਾਂ ਨੂੰ ਆਧਾਰ ਬਣਾ ਕੇ ਪੁਲਿਸ ਇਸ ਮਾਮਲੇ ਦੇ ਵਿੱਚ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਹੈ ਤੇ ਉਮੀਦ ਹੈ ਕਿ ਪੁਲਿਸ ਜਲਦ ਹੀ ਗੋਲੀਆਂ ਚਲਾਉਣ ਵਾਲੇ ਕਾਤਲਾਂ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਵੇਗੀ।